ਪਰਮਜੀਤ ਸਿੰਘ ਮੇਰਾ ਨਾਂ ਜੀ, ਪਿੰਡ ਚੀਮਾ ਬਾਠ। ਇਹ ਘਟਨਾ ਮਲ ਹੋਈ ਹੈ, ਸਾਡੇ ਪਿੰਡ ਦਾ ਜਵਾਈ ਆ, ਧੀ ਆ, ਇਹ ਆਪਣੇ ਪਿੰਡ ਤੋਂ ਇੱਥੇ ਆਪਣੇ ਮਿਲਣ ਆ ਰਹੇ ਸੀਗੇ, ਰਈਏ ਤੋਂ ਆ ਰਹੇ ਸੀ। ਜਦੋਂ ਇੱਥੇ ਪਹੁੰਚੇ ਆ, ਇਧਰੋਂ ਪਿੰਡ ਵਾਲੇ ਪਾਸੇ ਤੋਂ, ਚੀਮੇ ਬਾਠ ਵਾਲੇ ਪਾਸੇ ਤੋਂ ਓਵਰਲੋਡ ਭੱਠੇ ਵਾਲੀ ਟਰਾਲੀ ਜਿਹੜੀ ਕਿ ਬਹੁਤ ਜ਼ਿਆਦਾ ਸਪੀਡ ਤੇ ਆ ਰਹੀ ਸੀਗੀ, ਤੇ ਉਹਨਾਂ ਨੂੰ ਕੱਚੇ ਦੂਜੇ ਬੰਨੇ ਰੋਂਗ ਸਾਈਡ ਜਾ ਕੇ ਦਰੜ ਦਿੱਤਾ ਦੋਵਾਂ ਜੀਆਂ ਨੂੰ, ਤੇ ਟਰਾਲੀ ਵਾਲੇ ਜਿਹੜੇ ਆ ਉਹ ਦੋਵੇਂ ਜਣੇ ਉੱਤਰ ਕੇ ਤੇ ਭੱਜ ਗਏ ਆ। ਆਹ ਘਟਨਾ ਹੋਈ ਆ ਤੇ ਉਹਨਾਂ ਦੀ ਮੌਤ ਹੋ ਗਈ ਆ, ਉਹਨਾਂ ਦਾ ਘਰ ਬਰਬਾਦ ਹੋ ਗਿਆ। ਤੇ ਅਸੀਂ ਚਾਹੁੰਦੇ ਆ ਕਿ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਇਹਨਾਂ ਦੇ ਪਰਿਵਾਰ ਨੂੰ। ਭੱਠੇ ਵਾਲੇ ਮਾਲਕਾਂ ਨੇ ਜਿਨ੍ਹਾਂ ਨੇ ਗਲਤ ਤਰੀਕੇ ਨਾਲ ਇਹ ਕਰਨ ਡਏ, ਉਹਨਾਂ ਤੇ ਪਰਚਾ ਹੋਣਾ ਚਾਹੀਦਾ।
ਕੀ ਲੱਗਦਾ, ਭੱਠੇ ਦੀਆਂ ਟਰਾਲੀਆਂ, ਮਿੱਟੀ ਦੇ ਟਿੱਪਰ ਅੰਨ੍ਹੇਵਾਹ ਭਜਾਉਂਦੇ ਆ, ਕੋਈ ਇਹਨਾਂ ਦੇ ਰੋਕ ਟੋਕ ਨਹੀਂ?
ਇਹਨਾਂ ਤੇ ਰੋਕ ਹੋਣੀ ਚਾਹੀਦੀ ਆ। ਇਹ ਸਭ ਗੈਰ ਕਾਨੂੰਨੀ ਆ ਜੀ। ਇਹਨਾਂ ਸਾਰਿਆਂ ਡਰਾਈਵਰਾਂ ਦੇ ਲਾਇਸੈਂਸ ਚੈੱਕ ਹੋਣੇ ਚਾਹੀਦੇ ਆ, ਇਹਨਾਂ ਦੇ ਡੋਪ ਟੈਸਟ ਹੋਣੇ ਚਾਹੀਦੇ ਆ। ਅਮਲੀ ਬੰਦੇ ਆਏ, ਇਹਨਾਂ ਨੂੰ ਆਪਣੇ ਆਪ ਦਾ ਵੀ ਨਹੀਂ ਪਤਾ ਹੁੰਦਾ ਤੇ ਮਤਲਬ ਟਰੈਕਟਰ ਇਹਨਾਂ ਕਿੱਥੋਂ ਚਲਾਉਣਾ ਵਾ।
ਟਰਾਲੀ ਬਿਲਕੁਲ ਰੋਂਗ ਸਾਈਡ ਤੋਂ ਆ ਰਹੀ, ਜਿਹੜੀ ਟਰਾਲੀ ਆ ਰਹੀ ਸੀ ਨਾ, ਟਰਾਲੀ ਤੁਸੀਂ ਵੇਖੋਗੇ ਇਧਰੋਂ ਬਿਲਕੁਲ ਰੋਂਗ ਸਾਈਡ ਤੋਂ ਆ ਰਹੀ ਆ।
ਕਿਤੇ ਬ੍ਰੇਕ ਵੀ ਨਹੀਂ ਲਾਈ, ਤੁਸੀਂ ਚੈੱਕ ਕਰੋ, ਬ੍ਰੇਕ ਵੀ ਨਹੀਂ ਵੱਜੀ।
ਤੇ ਜਾ ਰਹੇ ਉਹ ਬਿਲਕੁਲ ਆਪਣੇ ਰਾਈਟ ਹੈਂਡ, ਬਿਲਕੁਲ ਆਪਣੇ ਹੱਥ ਜਿਹੜਾ ਸਹੀ ਜਾਣ ਡਏ ਸੀ। ਉਹਨਾਂ ਦੂਜੀ ਸਾਈਡ ਤੇ ਆ ਕੇ ਰਗੜ ਕੇ ਤੇ ਡਰਾਈਵਰ ਉਸੇ ਟਾਈਮ ਮਾਰ ਕੇ, ਮੌਕੇ ਤੇ ਮਾਰ ਕੇ। ਖੰਭਾ ਸੀ ਇੱਥੇ ਇੱਕ, ਵੇਖੋ ਜੀ ਇੱਧਰ ਆਓ, ਆਵੇ ਆਹ ਵੇਖੋ, ਕੈਮਰਾ ਇੱਧਰ ਮਾਰਿਓ ਇੱਕ ਮਿੰਟ। ਇੱਥੇ ਪੋਲ ਸੀਗਾ, ਆਹ ਘਰ ਵਾਲੇ ਦੀ ਕੰਧ ਢਾਤੀ ਆ। ਜੇ ਮੰਨ ਲਓ ਇੱਥੇ ਕੋਈ ਬਾਥਰੂਮ ਹੁੰਦਾ, ਕੁਝ ਹੁੰਦਾ, ਉਹਨਾਂ ਨੂੰ ਨਾਲ ਨੇ ਮਤਲਬ ਬਿਲਕੁਲ ਮਾਰਨਾ ਸੀਗਾ। ਕੰਧ ਢਾਤੀ ਆ, ਪੋਲ ਤੋੜਤਾ ਲਾਈਟ ਦਾ, ਇੱਥੇ ਬੁਰਜੀ ਤੋੜਤੀ ਆ, ਮਾਰ ਕੇ ਤੇ ਭੱਜ ਗਏ ਆ। ਉਹ ਵੇਖੋ ਇਧਰ ਆ ਵੇਖੋ ਵੀ ਮਤਲਬ ਸਾਈਡ ਤੇ ਲਾਈਆਂ ਵੀ ਬੋਡੀਆਂ ਪਈਆਂ ਵਾ, ਤੇ ਪੁਲਿਸ ਅਜੇ ਪ- ਪਤਾ ਨਹੀਂ ਕੀ ਕਾਰਵਾਈ ਕਰ ਰਹੀ ਹੈ, ਕਿੱਦਾਂ ਕਰ ਰਹੀ ਹੈ, ਕੀ ਕਰ ਰਹੀ ਹੈ, ਇਹਦੇ ਬਾਰੇ ਜੇ ਆਪਾਂ ਕੁਝ ਨਹੀਂ ਕਹਿ ਸਕਦੇ।
ਪੱਚੀ ਦੇ ਕਰੀਬ ਸਰ ਭੱਠੇ ਆ, ਪੱਚੀ ਦੇ ਕਰੀਬ ਚੀਮੇ ਬਾਠ, ਬੂਲੇ ਨੰਗਲ, ਕੋਟ ਮਤਾ, ਭਲੋਜਲੇ ਜਿੰਨੇ ਟਰੈਕਟਰ ਆ ਸਾਰਿਆਂ ਦੇ, ਜਿੰਨੇ ਵੀ ਟਰੈਕਟਰਾਂ ਦੇ ਡਰਾਈਵਰ ਆ, ਕੋਈ ਡਰਾਈਵਰ ਨਹੀਂਗਾ, ਕਿਸੇ ਦੇ ਕੋਲ ਲਾਇਸੈਂਸ ਨਹੀਂ, ਸਾਰੇ ਨਸ਼ਈ ਬੰਦੇ ਆ।
ਅਜੇ ਤੱਕ ਪੁਲਿਸ ਭੱਠੇ ਵਾਲੇ ਨੂੰ ਬੁਲਾ ਨਹੀਂ ਸਕੀ, ਮੁਨਸ਼ੀ ਨੂੰ ਨਹੀਂ ਬੁਲਾ ਸਕੇ। ਭੱਠੇ ਦੇ ਭੱਠੇ ਦੇ ਭੱਠਿਆਂ ਦਾ ਪ- ਜਿਹੜਾ ਭੱਠੇ ਦਾ ਕੋਈ ਵੀ ਆਪਣਾ ਵੀ ਕਰਮਚਾਰੀ ਅਜੇ ਤੱਕ ਇੱਥੇ ਨਹੀਂ ਆਇਆ। ਭੱਠੇ ਦਾ ਕੋਈ ਮੁਨਸ਼ੀ, ਕੋਈ ਕਰਮਚਾਰੀ, ਕੋਈ ਉਹਦਾ ਕੋਈ ਡਰਾਈਵਰ, ਕੋਈ ਉਹਦਾ ਮਾਲਕ, ਕੋਈ ਅਜੇ ਤੱਕ ਇੱਥੇ ਆਇਆ ਨਹੀਂ ਗਿਆ। ਇੱਥੇ ਇਹ ਮਤਲਬ ਜਿਹੜਾ ਟਾਈਮ ਕੋਈ ਅੱਠ ਵਜੇ ਦਾ ਜੀ, ਸਾਢੇ ਨੌ ਦਾ ਟਾਈਮ ਇੱਥੇ ਹੋਇਆ ਜਦੋਂ ਦਾ ਕੰਮ ਹੋਇਆ ਵਾ, ਤੇ ਹੁਣ ਤਕਰੀਬਨ ਤਕਰੀਬਨ ਸਾਢੇ ਬਾਰਾਂ ਇੱਕ ਦਾ ਟਾਈਮ ਹੋ ਗਿਆ ਵਾ, ਇੱਥੇ ਤੱਕ ਕੋਈ ਨਹੀਂ ਪਹੁੰਚਿਆ।
ਇਹਨਾਂ ਦਾ ਕਿਹੜਾ ਪਿੰਡ ਸੀ ਜਿਹੜੇ ਪੂਰੇ ਹੋਏ ਆ, ਜਿਹਨਾਂ ਦੀ ਮੌਤ ਹੋਈ ਹੈ?
ਬਟਾਰੀ ਬਟਾਰੀ ਸੀਗਾ ਜੀ ਮਤਲਬ ਪਿੰਡ ਇਹਨਾਂ ਦਾ।
ਇਹਨਾਂ ਦਾ ਪਿੰਡ ਬਟਾਰੀ ਹੈ।
ਇਹ ਆਪਣੇ ਭਰਾ ਨੂੰ ਤੇ ਆਪਣੇ ਭਰਜਾਈ ਨੂੰ ਵੀ ਮਿਲਣ ਇੱਥੇ ਆ ਰਹੇ ਸੀਗੇ।
ਤੇ ਕਿੰਨੀ ਉਮਰ ਕਿੰਨੀ ਹੈ ਇਹਨਾਂ ਦੀ?
ਇਹਨਾਂ ਦੀ ਕੋਈ ਪਚਵੰਜਾ ਕੁ ਸਾਲ ਉਮਰ ਆ ਜੀ।
ਠੀਕ ਹੈ ਜੀ।
ਹਾਂਜੀ, ਦੋਨੇ ਜੀ ਮਤਲਬ ਪੂਰੇ ਹੋ ਗਏ ਆ। ਬੇਟਾ ਇਹਨਾਂ ਦਾ ਇੱਕ ਫੌਜ ਚ ਆ, ਉਹ ਆ ਰਿਹਾ ਉਹ ਵੀ, ਤੇ ਬੇਟੀ ਆ ਇਹਨਾਂ ਦੀ ਇੱਕ। ਤੇ ਵੇਖੋ ਉਹਨਾਂ ਦਾ ਘਰ ਜਿਹੜਾ ਵੀ ਬਰਬਾਦ ਹੋ ਗਿਆ ਬਿਲਕੁਲ। ਤੁਹਾਨੂੰ ਪਤਾ ਸਿਆਣੇ ਦੇ ਨਾਲ ਕਰਨ ਦਾ ਘਰ ਜਿਹੜਾ ਵੀ ਬਿਲਕੁਲ ਵੀ ਬਰਬਾਦ ਹੋ ਗਿਆ ਵਾ।
ਹਾਂਜੀ ਸਰ, ਜਿਹੜਾ ਇਹ ਹਾਦਸਾ ਹੋਇਆ, ਇਹ ਮੌਕੇ ਤੇ ਤੁਸੀਂ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਇਹ ਜੀ ਬੜੀ ਮੰਦਭਾਗੀ ਘਟਨਾ ਵਾਪਰੀ ਆ। ਇਹ ਦੋ ਮੀਆਂ ਬੀਵੀ ਸੀ, ਕੁਲਵੰਤ ਸਿੰਘ ਤੇ ਉਹਨਾਂ ਦੀ ਪਤਨੀ ਜਸਵੀਰ ਕੌਰ, ਇਹ ਆਪਣੇ ਭਰਾ ਇਹਨਾਂ ਦੇ ਚੀਮੇਬਾਠ ਰਹਿੰਦੇ ਆ ਜੀ, ਉਹਨਾਂ ਨੂੰ ਮਿਲਣ ਜਾ ਰਹੇ ਸੀ ਮੋਟਰਸਾਈਕਲ ਤੇ, ਤਾਂ ਉਹਦੇ ਵਿੱਚ ਇੱਕ ਭੱਠੇ ਤੇ ਇੱਟਾਂ ਲੱਦ ਕੇ ਤਾਂ ਟਰੈਕਟਰ ਟਰਾਲੀ ਆ ਰਿਹਾ ਸੀ, ਉਹ ਬੇਕਾਬੂ ਹੋ ਗਏ ਤੇ ਇਹਨਾਂ ਦੇ ਵਿੱਚ ਵੱਜਿਆ, ਜਿਨ੍ਹਾਂ ਨਾਲ ਦੋਵਾਂ ਦੀ ਮੌਕੇ ਤੇ ਮੌਤ ਹੋ ਗਈ।
ਤੇ ਮੁੱਢਲੀ ਜਾਂਚ ਤੇ ਸਰ ਕੀ ਲੱਗਦਾ ਕਿਤੇ ਨਾ ਕਿਤੇ ਜਿਹੜਾ ਡਰਾਈਵਰਾਂ ਵੱਲੋਂ ਜਾਂ ਕੋਈ ਨਸ਼ਾ ਕੀਤਾ ਗਿਆ ਹੋਵੇਗਾ, ਕਿਉਂਕਿ ਜਿਸ ਤਰ੍ਹਾਂ ਬਿਜਲੀ ਦਾ ਖੰਭਾ ਵੀ ਵਿੱਚ ਘਸੀਟਿਆ ਗਿਆ ਹੈ, ਕੰਧ ਤੋੜੀ ਗਈ ਹੈ, ਕੱਚੇ ਰਾਹ ਤੇ ਮੋਟਰਸਾਈਕਲ ਪਿਆ ਹੈ, ਸਿਰ ਥੱਲੇ ਦੇ ਦਿੱਤੇ ਗਏ ਨੇ, ਕੀ ਲੱਗਦਾ ਤੁਹਾਨੂੰ?
ਲੋਕ ਜੀ ਮੌਕੇ ਦੇ ਉੱਪਰ ਆਏ ਆ ਤੇ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਉਸ ਤੋਂ ਬਾਅਦ ਅਗਲੀ ਜਿਹੜੀ ਆ ਕਾਰਵਾਈ ਜਿਹੜੀ ਆ ਦੇਖਿਆ ਜਾਊਗਾ ਵੀ ਨਸ਼ਾ ਕੀਤਾ ਹੈ ਜਾਂ ਜੋ ਵੀ ਗੱਲਬਾਤ ਹੋਊਗੀ। ਫਿਲਹਾਲ ਇਹਨਾਂ ਦੇ ਬਿਆਨ ਲਿਖ ਕੇ ਤੇ ਪਰਚਾ ਦਰਜ ਰਜਿਸਟਰ ਕੀਤਾ ਜਾ ਰਿਹਾ।
ਕਿੰਨੀ ਉਮਰ ਕਿੰਨੀ ਸੀ ਸਰ ਜਿਹੜੇ ਪੂਰੇ ਹੋਏ ਆ ਉਹਨਾਂ ਦੀ?
ਇਹਨਾਂ ਦੇ ਕਰੀਬ ਪੰਜਾਹ ਸਾਲ ਦੇ ਕਰੀਬ ਦੋਵੇਂ ਮੀਆਂ ਬੀਵੀ ਦੀ ਉਮਰ ਹੈ ਜੀ।